ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਚੌਵੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜਿਹੜੇ ਉਮੀਦਵਾਰਾਂ ਨੇ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਦਿੱਤਾ ਸੀ ਤੇ ਹੁਣ ਜਿਹੜੀ ਜੁਆਇਨਿੰਗ ਦੀ ਵੇਟ ਕਰ ਰਹੇ ਸੀ। ਦੇਖੋ, ਜਿਹੜਾ ਤੁਹਾਡਾ ਸਾਰਾ ਪ੍ਰੋਸੈਸ ਸੀ ਆ, ਤੁਹਾਡਾ ਫਿਜ਼ੀਕਲ ਤੋਂ ਲੈ ਕੇ ਤੁਹਾਡਾ ਜਿਹੜਾ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਤੁਹਾਡਾ ਫਿਰ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਮੈਡੀਕਲ ਹੋਇਆ, ਉਹ ਸਾਰਾ ਕੁਛ ਹੁਣ ਪ੍ਰੋਸੈਸ ਕੰਪਲੀਟ ਹੋ ਚੁੱਕਿਆ ਸੀ। ਤੇ ਹੁਣ ਜਿਹੜਾ ਕੁਛਲੇ ਪਿਛਲੇ ਕੁਛ ਦਿਨਾਂ ਦੇ ਵਿੱਚ ਜੋ ਇਸ਼ੂ ਬਣਿਆ ਹੋਇਆ ਸੀ ਕਿ ਕੁਛ ਕਹਿ ਰਹੇ ਨੇ ਬੱਚੇ ਕਿ ਜੁਆਇਨਿੰਗ ਲੈਟਰ ਲਈ ਜਿਹੜੇ ਹੈਗੇ ਬੁਲਾਏ ਜਾ ਰਹੇ ਨੇ, ਬੈਲਟ ਨੰਬਰ ਦਿੱਤੇ ਜਾ ਰਹੇ ਨੇ, ਤੇ ਕੁਛ ਬੱਚੇ ਕਹਿ ਰਹੇ ਕਿ ਅਸੀਂ ਬਟਾਲੀਅਨ 'ਚ ਸਾਨੂੰ ਬੁਲਾਇਆ ਜਾਂ ਸਾਨੂੰ ਜਿਹੜਾ ਹੈਗਾ ਡਿਸਟ੍ਰਿਕਟ ਦੇ ਵਿੱਚ ਬੁਲਾਇਆ ਗਿਆ, ਪਰ ਸਾਨੂੰ ਕੋਈ ਜਿਹੜਾ ਬੈਲਟ ਨੰਬਰ ਨਹੀਂ ਦੱਸਿਆ ਗਿਆ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅੱਜ ਦਾ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ਼ਨ ਕਰਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਤਾਂ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਤੇ ਜਿਹੜਾ ਮੁੱਦਾ ਬਣਿਆ ਹੋਇਆ ਸੀ ਬੱਚਿਆਂ ਦੇ ਵਿੱਚ ਕਿ ਹੁਣ ਕੁਝ ਬੱਚੇ ਸੀ, ਮਤਲਬ ਕਿ ਪੀ ਏ ਪੀ ਛੱਤੀ ਬਟਾਲੀਅਨ ਦੇ ਬੱਚੇ ਕੰਟੈਕਟ 'ਚ ਆਏ ਸੀਗੇ ਤੇ ਉਹਨਾਂ ਦਾ ਜਿਹੜਾ ਹੈਗਾ ਮਤਲਬ ਕਿ ਪ੍ਰੋਸੈਸ ਚੱਲ ਰਿਹਾ ਸੀ। ਉਹਨਾਂ 'ਚੋਂ ਹੀ ਕੁਝ ਬੱਚੇ ਕਹਿ ਰਹੇ ਨੇ ਕਿ ਸਾਨੂੰ ਜਿਹੜਾ ਹੈਗਾ ਬੈਲਟ ਨੰਬਰ ਨਹੀਂ ਦਿੱਤਾ ਗਿਆ, ਤੇ ਕੁਝ ਬੱਚੇ ਕਹਿ ਰਹੇ ਨੇ ਕਿ ਜੁਆਇਨਿੰਗ ਲੈਟਰ ਜਿਹੜੇ ਮਤਲਬ ਕਿ ਉਹਨਾਂ ਦਾ ਪ੍ਰੋਸੈਸ ਚੱਲ ਰਿਹਾ ਸੀਗਾ ਤੇ ਬੈਲਟ ਨੰਬਰ ਵੀ ਦੇ ਦਿੱਤੇ ਗਏ ਨੇ, ਤੇ ਜਿਹੜੀ ਜੁਆਇਨਿੰਗ ਹੈ ਉਹ ਵੀ ਕਦੋਂ ਤੱਕ ਹੋ ਸਕਦੀ ਹੈ। ਇਹ ਸਾਰਾ ਚੀਜ਼ ਅੱਜ ਆਪਾਂ ਜਿਹੜਾ ਹੈਗਾ ਡਿਸਕਸ਼ਨ ਕਰਨੀ ਹੈ ਇਸ ਵੀਡੀਓ ਬਾਰੇ। ਤੇ ਹੁਣ ਜਿਹੜੀ ਅੱਜ ਦਾ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਦੇਖੋ, ਤੁਹਾਡਾ ਜਿਹੜਾ ਪ੍ਰੋਸੈਸ ਸੀ ਆ, ਹੁਣ ਦੋ ਹਜ਼ਾਰ ਪੱਚੀ ਵਾਲਿਆਂ ਦਾ ਪ੍ਰੋਸੈਸ ਤੁਹਾਡੇ ਤੋਂ ਬਾਅਦ ਸਟਾਰਟ ਹੋਊਗਾ। ਅਗਰ ਕੋਈ ਦੋ ਹਜ਼ਾਰ ਪੱਚੀ ਵਾਲਾ ਬੱਚਾ ਇਹ ਵੀਡੀਓ ਦੇਖ ਰਿਹਾ ਤਾਂ ਉਹਨਾਂ ਨੂੰ ਦੱਸ ਦਈਏ ਕਿ ਹੁਣ ਦੋ ਹਜ਼ਾਰ ਚੌਵੀ ਦੀ ਜਿਹੜੀ ਜੁਆਇਨਿੰਗ ਹੈ, ਪਹਿਲਾਂ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਹੋਊਗੀ, ਠੀਕ ਹੈ। ਫਿਰ ਜਿਹੜਾ ਹੈਗਾ ਤੁਹਾਡਾ ਮਤਲਬ ਕਿ ਡੀਵੀ ਵਾਲਾ ਪ੍ਰੋਸੈਸ ਚੱਲੂ ਦੋ ਹਜ਼ਾਰ ਪੱਚੀ ਵਾਲਿਆਂ ਦਾ। ਦੋ ਹਜ਼ਾਰ ਪੱਚੀ ਵਾਲਿਆਂ ਦਾ ਡੀਵੀ ਵਾਲਾ ਪ੍ਰੋਸੈਸ ਬਾਅਦ 'ਚ ਚੱਲੂਗਾ, ਕਿਉਂਕਿ ਹੁਣ ਜੁਆਇਨਿੰਗ ਜਿਹੜਾ ਹੈਗਾ ਮਤਲਬ ਕਿ ਜੁਆਇਨਿੰਗ ਦਾ ਕੰਮ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਹੁਣ ਬੱਚਿਆਂ ਦਾ ਡਾਊਟ ਸੀ ਆ ਕਿ ਬੈਲਟ ਨੰਬਰ, ਕਿਉਂਕਿ ਕੱਲ੍ਹ ਪਿਛਲੀਆਂ ਵੀਡੀਓ ਦੇ ਵਿੱਚ ਇਹ ਜਿਹੜਾ ਆਪਾਂ ਇੱਕ ਵੀਡੀਓ ਪਾਈ ਸੀ ਇਸ ਦੇ ਰਿਲੇਟਡ, ਜੁਆਇਨਿੰਗ ਦੇ ਰਿਲੇਟਡ, ਤੇ ਕੁਛ ਬੱਚਿਆਂ ਨੇ ਮਤਲਬ ਕਿ ਕਮੈਂਟ ਕਰੇ ਕਿ ਹਜੇ ਕੋਈ ਜੁਆਇਨਿੰਗ ਲੈਟਰ ਨਹੀਂ, ਉਹ ਕੋਈ ਵੀ ਪ੍ਰੋਸੈਸ ਨਹੀਂ ਚੱਲ ਰਿਹਾ, ਕੋਈ ਬੈਲਟ ਨੰਬਰ ਨਹੀਂ ਦੇ ਰਹੇ। ਅੱਜ ਆਪਾਂ ਇਹਨਾਂ ਸਾਰੀ ਚੀਜ਼ ਬਾਰੇ ਗੱਲਬਾਤ ਕਰਨੀ ਹੈ ਕਿ ਉਹ ਗੱਲ ਕਿੰਨੀ ਕੁ ਸੱਚ ਆ, ਕਿੰਨੀ ਕੁ ਝੂਠ ਆ। ਜਾਂ ਜਿਹੜਾ ਫਿਰ ਤੁਸੀਂ ਦੇਖ ਰਿਹਾ ਸੀ ਇੱਕ ਆਪਣਾ ਆਰਮਡ ਕੈਡਰ ਦੇ ਜਿਹੜਾ ਹੈਗਾ ਸੱਤ ਸੌ ਛਿਹੱਤਰ ਬੱਚਿਆਂ ਦਾ ਇੱਕ ਨੋਟਿਸ ਵਾਇਰਲ ਹੋਇਆ ਸੀਗਾ, ਜਿਸ ਦੇ ਵਿੱਚ ਲਿਖਿਆ ਹੋਇਆ ਸੀ ਕਿ ਪੰਜ ਤਰੀਕ ਤੋਂ ਪਹਿਲਾਂ, ਪੰਜ ਨਵੰਬਰ ਤੋਂ ਪਹਿਲਾਂ ਉਹਨਾਂ ਤੁਹਾਡਾ ਜਿਹੜਾ ਸਾਰਾ ਪ੍ਰੋਸੈਸ ਹੈ ਉਹ ਕੰਪਲੀਟ ਹੋ ਕੀਤਾ ਹੋਣਾ ਚਾਹੀਦਾ ਤੁਹਾਡੇ ਬਟਾਲੀਅਨ ਦੇ ਹੈੱਡ ਦੁਆਰਾ, ਠੀਕ ਹੈ, ਆਰਮਡ ਕੈਡਰ ਲਈ। ਅਤੇ ਇਹ ਜਿਹੜਾ ਮਤਲਬ ਕਿ ਬੱਚੇ ਹੁਣ ਲਗਾਤਾਰ ਬੁਲਾਏ ਜਾ ਰਹੇ ਨੇ, ਅਤੇ ਉੱਥੇ ਜਾ ਕੇ ਜਦੋਂ ਮਤਲਬ ਕਿ ਬਟਾਲੀਅਨ ਦੇ ਵਿੱਚ ਜਾ ਕੇ ਹੁਣ ਬੱਚੇ ਸੇਮ ਗਏ ਵੀ, ਠੀਕ ਹੈ, ਉਹਨਾਂ ਨੂੰ ਬੈਲਟ ਨੰਬਰ ਨਹੀਂ ਮਿਲਿਆ, ਅਤੇ ਉੱਥੇ ਥਾਂ 'ਤੇ ਉਸੇ ਥਾਂ 'ਤੇ ਕੁਛ ਬੱਚੇ ਗਏ, ਉਹ ਕਹਿੰਦੇ ਸਾਨੂੰ ਬੈਲਟ ਨੰਬਰ ਦਾ ਪਤਾ ਲੱਗ ਗਿਆ। ਦੇਖੋ, ਹਜੇ ਜਿਹੜਾ ਬੈਲਟ ਨੰਬਰ ਦਾ ਪ੍ਰੋਸੈਸ ਹੁੰਦਾ ਉਹ ਇਹ ਬੈਲਟ ਨੰਬਰ ਦਾ ਇਹ ਪ੍ਰੋਸੈਸ ਨਹੀਂ ਕਿ ਹਾਂ ਤੁਹਾਨੂੰ ਕੋਈ ਮਤਲਬ ਕਿ ਸਲਿੱਪ ਦੇ ਦੇਣਗੇ, ਉਹਦੇ ਉੱਤੇ ਬੈਲਟ ਨੰਬਰ ਲਿਖਿਆ ਹੋਊਗਾ, ਜਾਂ ਤੁਹਾਨੂੰ ਕੋਈ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਲੋਗੋ ਦੇ ਦੇਣਗੇ ਜਾਂ ਉਹਦੇ ਉੱਤੇ ਬੈਲਟ ਨੰਬਰ ਲਿਖਿਆ ਹੋਊਗਾ। ਇਹ ਐਸ ਮਤਲਬ ਕਿ ਇਹ ਚੀਜ਼ ਨਹੀਂ ਹੁੰਦੀ। ਹੁਣ ਜਿਹੜੇ ਤੁਹਾਡੇ ਜੁਆਇਨਿੰਗ ਲੈਟਰ ਨੇ, ਜੁਆਇਨਿੰਗ ਲੈਟਰ ਤੁਹਾਡੇ ਹੋ ਰਹੇ ਹੈਗੇ ਟਾਈਪ, ਠੀਕ ਹੈ, ਅਤੇ ਤੁਹਾਨੂੰ ਜਦੋਂ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚ ਬੁਲਾਇਆ ਜਾਂਦਾ, ਉੱਥੇ ਤੁਹਾਡੇ ਡਾਕੂਮੈਂਟ ਤੁਸੀਂ ਜਿਹੜੇ ਨਾਲ ਲੈ ਕੇ ਜਾਣੇ ਆ, ਜਿਵੇਂ ਟੈਂਨਥ ਦਾ ਹੋ ਗਿਆ ਤੁਹਾਡਾ, ਪਲੱਸ ਟੂ ਦਾ ਹੋ ਗਿਆ, ਠੀਕ ਆ, ਅਤੇ ਤੁਹਾਡਾ ਆਧਾਰ ਕਾਰਡ, ਪੈਨ ਕਾਰਡ, ਜਿਹੜਾ ਜਿਹੜਾ ਤੁਸੀਂ ਭਰਤੀ ਵੇਲੇ ਨਾਲ ਲਾਇਆ ਸੀ ਆ। ਅਤੇ ਉੱਥੇ ਹੁਣ ਤੁਹਾਡੇ ਜੁਆਇਨਿੰਗ ਲੈਟਰ ਟਾਈਪ ਹੋ ਰਹੇ ਨੇ, ਜੁਆਇਨਿੰਗ ਲੈਟਰ ਟਾਈਪ ਹੋ ਰਹੇ ਨੇ, ਉਹਦੇ ਵਿੱਚ ਤੁਹਾਨੂੰ ਜਦੋਂ ਬੁਲਾਇਆ ਜਾਊ ਉੱਥੇ ਕੀ ਪ੍ਰੋਸੈਸ ਹੋਊਗਾ? ਉਸ ਜੁਆਇਨਿੰਗ ਲੈਟਰ ਦੇ ਵਿੱਚ ਸਿਰਫ ਮਤਲਬ ਕਿ ਡੇਟ ਨਹੀਂ ਪਾਈ, ਡੇਟ ਉਹ ਉਦੋਂ ਪਾਉਣਗੇ ਜੁਆਇਨਿੰਗ ਲੈਟਰ 'ਤੇ ਜਿੱਦੇ ਜਿਸ ਦਿਨ ਤੁਹਾਡੀ ਜੁਆਇਨਿੰਗ ਹੋਊਗੀ। ਅਤੇ ਇਹਦਾ ਜਿਹੜਾ ਮਤਲਬ ਕਿ ਪ੍ਰੋਸੈਸ ਕੀ ਚੱਲ ਰਿਹਾ, ਤੁਹਾਨੂੰ ਜਦੋਂ ਬਟਾਲੀਅਨ ਜਾਂ ਡਿਸਟ੍ਰਿਕਟ ਦੇ ਵਿੱਚ ਬੁਲਾਉਂਦੇ ਨੇ, ਉੱਥੇ ਜਿਹੜਾ ਹੈਗਾ ਤੁਹਾਡੀ ਜੁਆਇਨਿੰਗ ਵੇਲੇ ਜਿਹੜਾ ਜੁਆਇਨਿੰਗ ਲੈਟਰ ਦੇਣਾ, ਉਸ 'ਤੇ ਤੁਹਾਨੂੰ ਚੈੱਕ ਕਰਨ ਲਈ ਜਿਹੜਾ ਹੈਗਾ ਜੁਆਇਨਿੰਗ ਲੈਟਰ ਕੋਲੇ ਮਤਲਬ ਟਾਈਪ ਕਰਨ ਵੇਲੇ ਬਿਠਾਇਆ ਜਾਂਦਾ ਕਿ ਤੁਸੀਂ ਆਪਣੇ ਜਿਹੜੇ ਮਾਤਾ ਦਾ ਨਾਮ ਆ, ਠੀਕ ਆ, ਪਿਤਾ ਦਾ ਨਾਮ, ਆਪਣਾ ਨਾਮ, ਆਪਣੀ ਡੇਟ ਆਫ ਬਰਥ ਅਤੇ ਇੱਕ ਤੁਹਾਡਾ ਰੋਲ ਨੰਬਰ। ਰੋਲ ਨੰਬਰ ਦਾ ਕੀ ਪ੍ਰੋਸੈਸ ਆ? ਰੋਲ ਨੰਬਰ ਜਿਹੜਾ ਅਗਰ ਤੁਹਾਡੇ ਕੋਲ ਫਿਜ਼ੀਕਲ ਕਲੀਅਰ ਵਾਲੀ ਸਲਿੱਪ ਹੈਗੀ ਆ, ਠੀਕ ਆ, ਜਿਹੜੀ ਫਿਜ਼ੀਕਲ ਕਲੀਅਰ ਵਾਲੀ ਸਲਿੱਪ ਹੈ ਉਹਦੇ ਉੱਤੇ ਲਿਖਿਆ ਹੁੰਦਾ ਆਪਣਾ ਰੋਲ ਨੰਬਰ, ਠੀਕ ਹੈ। ਜਿਹੜਾ ਤੁਸੀਂ ਉਦੋਂ ਆਪਦਾ ਰੋਲ ਨੰਬਰ ਚੈੱਕ ਕਰੋਗੇ ਅਤੇ ਉਹ ਮਤਲਬ ਕਿ ਰੋਲ ਨੰਬਰ ਅਦਰਵਾਈਜ਼ ਤੁਹਾਡੇ ਕੋਲ ਸਲਿੱਪ ਹੈ ਤਾਂ ਵੀ ਕੋਈ ਚੱਕਰ ਨਹੀਂ, ਅਦਰਵਾਈਜ਼ ਉੱਥੇ ਮਤਲਬ ਕਿ ਮਹਿਕਮੇ ਦੇ ਕੋਲ ਸਾਰਾ ਪ੍ਰੋਸੀਜਰ ਹੁੰਦਾ, ਉਹਨਾਂ ਕੋਲ ਵੀ ਰੋਲ ਨੰਬਰ ਹੁੰਦਾ, ਪਰ ਅਗਰ ਤੁਹਾਡੇ ਕੋਲ ਤੁਹਾਡੀ ਸਲਿੱਪ ਹੈ ਤਾਂ ਜ਼ਰੂਰ ਨਾਲ ਲੈ ਕੇ ਜਾਇਓ, ਠੀਕ ਹੈ। ਇਸ ਤਰੀਕੇ ਨਾਲ ਤੁਹਾਡਾ ਜਿਹੜਾ ਉੱਥੇ ਮਤਲਬ ਕਿ ਸਾਰਾ ਉੱਥੇ ਡਾਟਾ ਦੁਬਾਰਾ ਰੀਫਿਲ ਕੀਤਾ ਜਾਂਦਾ, ਠੀਕ ਹੈ, ਉਹ ਜੁਆਇਨਿੰਗ ਲੈਟਰ ਦੇ ਵਿੱਚ। ਅਤੇ ਇੱਕ ਤੁਸੀਂ ਮਤਲਬ ਕਿ ਹੁਣ ਕੁਛ ਬੱਚਿਆਂ ਦੇ ਡਾਊਟ ਆਉਂਦੇ ਨੇ ਕਿ ਸਰ ਜੇ ਮਤਲਬ ਕਿ ਜਦੋਂ ਇਹ ਬੁਲਾ ਰਹੇ ਨੇ ਹੁਣ ਜੁਆਇਨਿੰਗ ਲੈਟਰ ਟਾਈਪ ਕਰਨ ਲਈ ਵੀ ਸਾਨੂੰ ਕੀ ਕੁਛ ਲੈ ਕੇ ਜਾਣਾ। ਦੇਖੋ, ਇਹਦਾ ਜਿਹੜੇ ਤੁਹਾਨੂੰ ਸਰਟੀਫਿਕੇਟਸ ਨੇ ਇਹ ਤੁਹਾਨੂੰ ਦੱਸਦੇ, ਉੱਥੇ ਕਿਰਪਾ ਕਰਕੇ ਆਪਣੇ ਨਾਮ ਨੇ, ਹੁਣ ਬੱਚੇ ਡੇਲੀ ਮਤਲਬ ਕਿ ਗਲਤੀ ਕਰ ਰਹੇ ਨੇ, ਅਸੀਂ ਵਾਰ-ਵਾਰ ਉਹਨਾਂ ਨੂੰ ਇਸ ਚੀਜ਼ ਬਾਰੇ ਅਵੇਅਰ ਕਰਦੇ ਹਾਂ ਕਿ ਆਪਣੇ ਜਿਹੜੇ ਨਾਮ ਦੇ ਸਪੈਲਿੰਗਸ ਨੇ ਉਹ ਹੁਣ ਧਿਆਨ ਨਾਲ ਦੇਖਿਓ, ਹੁਣ ਲਾਸਟ ਵਾਰ ਹੈ। ਅਗਰ ਤੁਹਾਡਾ ਕੋਈ ਡਾਕੂਮੈਂਟ ਹੁਣ ਗਲਤ ਹੋ ਗਿਆ ਤਾਂ ਤੁਸੀਂ ਜਿਹੜਾ ਹੈਗਾ ਮਤਲਬ ਕਿ ਇਹ ਹੋ ਸਕਦਾ ਤੁਹਾਨੂੰ ਅੱਗੇ ਜਾ ਕੇ ਇਸ ਚੀਜ਼ 'ਚ ਮੁਸ਼ਕਲ ਆਵੇ, ਠੀਕ ਹੈ। ਆਪਣੇ ਜਿਹੜੇ ਨਾਮ ਆ ਗਏ, ਆਪਣੇ ਮਾਤਾ ਪਿਤਾ ਦੇ ਨਾਮ ਆ, ਅਤੇ ਇੱਕ ਇਹ ਚੀਜ਼ਾਂ ਕਿ ਤੁਹਾਨੂੰ ਵਿਧਾਨ ਸਭਾ ਹਲਕਾ ਕਿਹੜਾ ਲੱਗਦਾ, ਠੀਕ ਹੈ, ਇਹ ਘਰੋਂ ਪਤਾ ਕਰਕੇ ਜਾਇਓ ਆਪਦੇ ਏਰੀਏ 'ਚੋਂ, ਕਈ ਵਾਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ। ਅਤੇ ਲੋਕ ਸਭਾ ਹਲਕਾ ਤੁਹਾਨੂੰ ਕਿਹੜਾ ਲੱਗਦਾ, ਕੋਈ ਡਿਸਟ੍ਰਿਕਟ ਪੈਂਦਾ, ਕੋਈ ਜਿਹੜਾ ਹੈਗਾ ਮਤਲਬ ਕਿ M L M L A ਮਤਲਬ ਹੁੰਦਾ ਤੁਹਾਡਾ ਵਿਧਾਨ ਸਭਾ ਦਾ, ਠੀਕ ਹੈ। ਜਿਹੜੇ ਤੁਹਾਡੇ ਹੁਣ ਜਿਵੇਂ ਆਪਣੇ ਇੱਕ ਸੌ ਸਤਾਰਾਂ ਐਮ ਐਲ ਏ ਨੇ ਪੰਜਾਬ 'ਚ, ਇਹ ਹਲਕਾ ਤੁਹਾਨੂੰ ਵਿਧਾਨ ਸਭਾ ਦਾ ਕਿਹੜਾ ਲੱਗਦਾ, ਤੁਹਾਡਾ ਐਮ ਐਲ ਏ ਕਿਹੜੀ ਸੀਟ ਤੋਂ ਖੜ੍ਹਾ ਹੁੰਦਾ। ਅਤੇ ਲੋਕ ਸਭਾ ਹਲਕਾ, ਲੋਕ ਸਭਾ ਹਲਕਾ ਜਿਹੜੀ ਮਤਲਬ ਕਿ ਮੇਨ ਮੇਨ ਸੀਟਾਂ ਆਈਆਂ, ਠੀਕ ਆ, ਆਪਣੀਆਂ ਉਹ ਸੀਟਾਂ ਜਿਹੜੀਆਂ ਹੈਗੀਆਂ ਤੁਸੀਂ ਪਤਾ ਕਰਕੇ ਜਾਣੀਆਂ ਨੇ ਕਿ ਤੁਹਾਨੂੰ ਹਲ ਵਿਧਾਨ ਸਭਾ ਹਲਕਾ ਕਿਹੜਾ ਲੱਗਦਾ ਅਤੇ ਲੋਕ ਸਭਾ ਹਲਕਾ ਕਿਹੜਾ ਲੱਗਦਾ। ਅਤੇ ਇੱਕ ਜਿਹੜਾ ਤੁਸੀਂ ਮਤਲਬ ਕਿ ਬਰਥ ਮਾਰਕ ਪਹਿਚਾਣ ਚਿੰਨ੍ਹ ਤੁਸੀਂ ਮੈਡੀਕਲ ਵੇਲੇ ਲਗਾਇਆ ਸੀ, ਠੀਕ ਹੈ, ਮੈਡੀਕਲ ਸਮੇਂ ਜਦੋਂ ਤੁਹਾਥੋਂ ਤੁਹਾਡਾ ਮੈਡੀਕਲ ਹੋਇਆ ਸੀ ਤਾਂ ਉੱਥੋਂ ਤੁਹਾਡੇ ਇੱਕ ਮਤਲਬ ਕਿ ਪਹਿਚਾਣ ਚਿੰਨ੍ਹ ਲਿਖਵਾਇਆ ਗਿਆ ਸੀ ਕਿ ਕੋਈ ਤੁਹਾਡੇ ਨਿਸ਼ਾਨ ਹੋਵੇ ਸਰੀਰ ਦੇ ਉੱਤੇ, ਬੋਡੀ ਦੇ ਉੱਤੇ ਕੋਈ ਨਿਸ਼ਾਨ ਹੋਵੇ, ਤੁਹਾਡੇ ਹੱਥ 'ਤੇ ਸੱਟ ਹੋਵੇ, ਜਾਂ ਤੁਸੀਂ ਜੋ ਵੀ ਮੈਡੀਕਲ ਵੇਲੇ ਨਿਸ਼ਾਨ ਲਗਾਇਆ ਸੀ ਉਹ ਤੁਸੀਂ ਚੇਤੇ ਰੱਖਿਓ। ਵੈਸੇ ਉਹਨਾਂ ਕੋਲ ਮੈਡੀਕਲ ਸਲਿੱਪ ਮਤਲਬ ਕਿ ਹੁੰਦੀ ਆ ਅਤੇ ਉਹ ਜਿਹੜਾ ਮਤਲਬ ਕਿ ਜੁਆਇਨਿੰਗ ਲੈਟਰ ਦੇ ਉੱਤੇ ਲਿਖਿਆ ਜਾਂਦਾ ਕਿ ਬੱਚੇ ਦੇ ਜਿਹੜਾ ਹੈਗਾ ਮਤਲਬ ਕਿ ਬੋਡੀ ਦੇ ਉੱਤੇ ਕੀ ਜਿਹੜਾ ਬਰਥ ਮਾਰਕ ਹੈ, ਕੀ ਪਹਿਚਾਣ ਚਿੰਨ੍ਹ ਹੈ, ਠੀਕ ਹੈ। ਇਹ ਸਾਰਾ ਮਤਲਬ ਕਿ ਪ੍ਰੋਸੈਸ ਚੱਲ ਰਿਹਾ। ਅਤੇ ਹੁਣ ਆਪਾਂ ਜਿਹੜਾ ਬੈਲਟ ਨੰਬਰ 'ਤੇ ਜੁਆਇਨਿੰਗ ਦੀ ਗੱਲ ਆ, ਜਿਹੜਾ ਬੈਲਟ ਨੰਬਰ ਆ, ਮੈਂ ਤੁਹਾਨੂੰ ਜਿਹੜਾ ਪਹਿਲਾਂ ਹੀ ਦੱਸਤਾ, ਕੋਈ ਸਲਿੱਪ ਨਹੀਂ ਮਿਲਦੀ ਤੁਹਾਨੂੰ, ਠੀਕ ਹੈ, ਕੋਈ ਕੁਛ ਨਹੀਂ ਮਿਲਦਾ। ਜਿਹੜਾ ਤੁਹਾਡਾ ਬੈਲਟ ਨੰਬਰ ਦਾ ਪ੍ਰੋਸੈਸ ਆ, ਉਹ ਤੁਹਾਡੇ ਜੁਆਇਨਿੰਗ ਲੈਟਰ ਦੇ ਵਿੱਚ ਹੀ ਟਾਈਪ ਕੀਤਾ ਹੋਇਆ, ਠੀਕ ਹੈ। ਤੁਹਾਡਾ ਜੁਆਇਨਿੰਗ ਲੈਟਰ ਟਾਈਪ ਹੋ ਰਿਹਾ, ਉਹਦੇ ਵਿੱਚ ਹੀ ਜਿਹੜਾ ਤੁਹਾਡਾ ਬੈਲਟ ਨੰਬਰ ਤੁਹਾਨੂੰ ਮਤਲਬ ਕਿ ਦਿਖ ਜੂਗਾ। ਜਦੋਂ ਤੁਹਾਨੂੰ ਟਾਈਪਿੰਗ ਲੈਟਰ, ਆਹ ਜੁਆਇਨਿੰਗ ਲੈਟਰ ਲਿਖਾਏ ਜਾਂਦੇ ਨੇ, ਤਾਂ ਤੁਸੀਂ ਉੱਥੇ ਪੁੱਛ ਸਕਦੇ ਹੋ, ਦੇਖ ਸਕਦੇ ਹੋ ਕਿ ਬੈਲਟ ਨੰਬਰ ਕਿੰਨਾ, ਠੀਕ ਹੈ। ਅਤੇ ਜਿਹੜੀ ਹੁਣ ਜੁਆਇਨਿੰਗ ਦੀ ਗੱਲ ਕਰਦੇ ਆਪਾਂ ਕਿ ਜਿਹੜੀ ਤੁਹਾਡੀ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਜੁਆਇਨਿੰਗ ਹੈ, ਉਹ ਕਦੋਂ ਤੱਕ ਹੋ ਸਕਦੀ ਆ। ਜਿਹੜੀ ਦੇਖੋ ਜੁਆਇਨਿੰਗ ਦੀ ਗੱਲ ਹੈ, ਜੁਆਇਨਿੰਗ ਤੁਹਾਡੀ ਇਸ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੀ ਜੁਆਇਨਿੰਗ ਹੋ ਜਾਊਗੀ, ਕਿਉਂਕਿ ਅੱਜ ਚਾਰ ਤਰੀਕ ਹੈ ਸ਼ਾਇਦ, ਅਤੇ ਪੰਜ ਤਰੀਕ ਦੇ ਵਿੱਚ ਵਿੱਚ, ਮਤਲਬ ਕਿ ਚਾਰ ਤੋਂ ਪੰਜ ਤਰੀਕ ਦੇ ਵਿੱਚ ਵਿੱਚ ਸਾਰੇ ਡਿਸਟ੍ਰਿਕਟ, ਸਾਰੇ ਬਟਾਲੀਅਨਸ ਦਾ ਜਿਹੜਾ ਸਾਰਾ ਪ੍ਰੋਸੈਸ ਹੈ, ਉਹ ਤੁਹਾਡਾ ਸਾਰਾ ਪ੍ਰੋਸੈਸ ਕੰਪਲੀਟ ਹੋ ਜਾਊਗਾ। ਜਿਹੜੇ ਬੱਚਿਆਂ ਦਾ ਕੱਲ੍ਹ ਮੈਡੀਕਲ ਕੁਛ ਕਹਿ ਰਹੇ ਸੀਗੇ ਕਿ ਆਪਾਂ ਮਤਲਬ ਕਿ ਤਰਨ ਤਾਰਨ ਦਾ, ਠੀਕ ਹੈ, ਅਤੇ ਆਪਣੇ ਇੱਕ I R B I R B Sangrur ਦੇ ਕੁਛ ਬੱਚੇ ਸੀਗੇ ਅਤੇ ਇੱਕ ਪੀ ਏ ਪੀ ਛੱਤੀ ਬਟਾਲੀਅਨ ਪਟਿਆਲਾ ਦੇ ਕੁਛ ਬੱਚੇ ਸੀਗੇ, ਉਹਨਾਂ ਦਾ ਸਾਰੇ ਬੱਚਿਆਂ ਦਾ ਮੈਡੀਕਲ ਪ੍ਰੋਸੈਸ ਆ ਜਿਹੜਾ ਤੁਹਾਡਾ, ਉਹ ਉਹਨਾਂ ਦਾ ਮਤਲਬ ਕਿ ਕੱਲ੍ਹ ਕੰਪਲੀਟ ਹੋ ਚੁੱਕਿਆ। ਮੈਡੀਕਲ ਕੰਪਲੀਟ ਹੋ ਗਿਆ, ਉਹਨਾਂ ਦੀ ਵੈਰੀਫਿਕੇਸ਼ਨ ਹੋ ਚੁੱਕੀ ਹੈ। ਬਸ ਮੇ ਬੀ ਹੋ ਸਕਦਾ ਇੱਕ ਦੋ ਦਿਨ ਹੋਰ ਲੱਗ ਜਾਣ, ਪੰਜ ਤਰੀਕ ਤੋਂ ਪਹਿਲਾਂ ਜਿਹੜਾ ਤੁਹਾਡਾ ਸਾਰਾ ਪ੍ਰੋਸੈਸ ਹੈ ਉਹ ਕੰਪਲੀਟ ਹੋ ਜਾਊਗਾ। ਮੈਡੀਕਲ ਸਾਰਾ, ਠੀਕ ਹੈ, ਕੱਲ੍ਹ ਵੀ ਹੋ ਗਿਆ। ਅਤੇ ਹੋਰ ਫਿਲਹਾਲ ਤਾਂ ਜਿਹੜੀ ਮਤਲਬ ਕਿ ਇਹ ਅਪਡੇਟ ਹੈ ਕਿ ਮੈਡੀਕਲ ਹੁਣ ਕੱਲ੍ਹ ਦਾ ਡਨ ਹੋ ਗਿਆ, ਵੈਰੀਫਿਕੇਸ਼ਨ ਡਨ ਹੋ ਗਈ, ਠੀਕ ਹੈ, ਅਤੇ ਹੁਣ ਕੋਈ ਪ੍ਰੋਸੈਸ ਨਹੀਂ ਰਿਹਾ, ਹੁਣ ਸਿਰਫ ਉਹਨਾਂ ਦੀ ਜੁਆਇਨਿੰਗ ਲੈਟਰ ਟਾਈਪ ਕਰਨ ਦਾ ਪ੍ਰੋਸੈਸ ਚੱਲ ਰਿਹਾ। ਉਹ ਦੋ ਦਿਨਾਂ ਦੇ ਵਿੱਚ ਵਿੱਚ, ਹੁਣ ਅੱਜ ਚਾਰ ਤਰੀਕ ਹੋ ਗਈ ਅਤੇ ਪੰਜ ਤਰੀਕ, ਚਾਰ ਅਤੇ ਪੰਜ ਤਰੀਕ ਦੇ ਵਿੱਚ ਵਿੱਚ, ਇਹ ਦੋ ਦਿਨਾਂ ਦਾ ਦੋ ਦਿਨਾਂ ਦੇ ਵਿੱਚ ਤੁਹਾਡਾ ਜੁਆਇਨਿੰਗ ਲੈਟਰ ਟਾਈਪਿੰਗ ਵਾਲਾ ਪ੍ਰੋਸੈਸ ਸਾਰਾ ਕੰਪਲੀਟ ਹੋ ਜਾਊਗਾ। ਅਤੇ ਜਿਹੜੀ ਜੁਆਇਨਿੰਗ ਲੈਟਰ ਦੀ ਗੱਲ ਹੈ, ਜੁਆਇਨਿੰਗ ਲੈਟਰ ਤੁਹਾਨੂੰ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡੀ ਜਿਹੜੀ ਹੈਗੀ ਜੁਆਇਨਿੰਗ ਹੋ ਜਾਊਗੀ। ਪੰਦਰਾਂ ਨਹੀਂ, ਵੀਹ ਤਰੀਕ, ਮਤਲਬ ਕਿ ਇਹ ਨਵੰਬਰ ਮੰਥ ਆਪਾਂ ਕਹਿ ਸਕਦੇ ਹਾਂ ਵੀ ਕਲੀਅਰ ਨਹੀਂ ਹੁੰਦਾ, ਨਵੰਬਰ ਮੰਥ ਦੇ ਉਤੋਂ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਜੁਆਇਨਿੰਗ ਮਿਲ ਜੂਗੀ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਨੂੰ। ਅਤੇ ਦੋ ਹਜ਼ਾਰ ਪੱਚੀ ਦਾ ਪ੍ਰੋਸੈਸ ਆ, ਉਹ ਦੋ ਹਜ਼ਾਰ ਜਿਹੜਾ ਪੱਚੀ ਦਾ ਪ੍ਰੋਸੈਸ ਹੈ, ਉਹ ਦੋ ਹਜ਼ਾਰ ਚੌਵੀ ਦੀ ਜੁਆਇਨਿੰਗ ਤੋਂ ਬਾਅਦ ਹੁਣ ਸਟਾਰਟ ਹੋਊਗਾ। ਅਤੇ ਬਾਕੀ ਅਗਰ ਦੋ ਹਜ਼ਾਰ ਪੱਚੀ ਵਾਲਿਆਂ ਦੀ ਹੁਣ ਜਿਹੜੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਰਹੀ ਆ, ਉਹਨਾਂ ਬੱਚਿਆਂ ਦੇ ਕੁਛ ਡਾਊਟ ਨੇ, ਤਾਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਜਿਹੜੇ ਡਾਕੂਮੈਂਟਸ ਨੇ ਹੁਣ ਉਹਨਾਂ ਨੂੰ ਕੰਪਲੀਟ ਕਰਵਾ ਲਓ। ਕੋਈ ਡਾਕੂਮੈਂਟਸ ਪ੍ਰੋਬਲਮ ਉਹਨਾਂ ਨੂੰ ਕੰਪਲੀਟ ਕਰਵਾ ਲਓ, ਕਿਉਂਕਿ ਹੁਣ ਬਸ ਮਤਲਬ ਕਿ ਜੁਆਇਨਿੰਗ 'ਤੇ ਜ਼ਿਆਦਾ ਦੇਰ ਨਹੀਂ ਲੱਗਣੀ। ਅੱਜ ਚਾਰ ਪੰਜ ਤਰੀਕ ਹੋ ਚੁੱਕੀ ਆ ਅਤੇ ਪੰਜ ਸੱਤ ਦਿਨਾਂ ਦੇ ਵਿੱਚ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦੀ ਜੁਆਇਨਿੰਗ ਹੋ ਜੂਗੀ, ਠੀਕ ਹੈ। ਇਹ ਬਾਕੀ ਅਗਰ ਅੱਜ ਦੀ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਨਾਲ ਨਾਲ ਸ਼ੇਅਰ ਕਰ ਦਿਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਅਤੇ ਅਗਰ ਤੁਹਾਡਾ ਕਿਸੇ ਵੀ ਪ੍ਰਕਾਰ ਦਾ ਡਾਊਟ ਹੁੰਦਾ ਦੋ ਹਜ਼ਾਰ ਚੌਵੀ ਵਾਲੇ ਬੱਚਿਆਂ ਦਾ, ਦੋ ਹਜ਼ਾਰ ਪੱਚੀ ਵਾਲੇ ਬੱਚਿਆਂ ਦਾ ਜਾਂ ਦੋ ਹਜ਼ਾਰ ਛੱਬੀ ਦੀ ਤਿਆਰੀ ਕਰ ਰਹੇ ਬੱਚੇ, ਅਤੇ ਉਹ ਆਪਣਾ ਜਿਹੜਾ ਕਮੈਂਟ ਕਰ ਸਕਦੇ ਆ। ਮੈਂ ਜਿਹੜੇ ਤੁਹਾਡੇ ਡਾਊਟ ਨੇ ਉਹ ਬਾਏ ਵੀਡੀਓ ਜਾਂ ਬਾਏ ਤੁਹਾਡਾ ਰਿਪਲਾਈ ਨਾਲ ਆਪਾਂ ਕਮੈਂਟਾਂ ਦੇ ਵਿੱਚ ਕਲੀਅਰ ਕਰ ਦਾਂਗੇ। ਅਤੇ ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.